ਲੋ ਜੀ ਭਾਈ, ਦਲਵੀਰ ਦੀ ਮੋਟਰ ਪਹੁੰਚੇ ਹੋਏ ਆ, ਅੱਜ ਲਿਆਂਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਲੋ ਜੀ ਭਾਈ, ਮਸ਼ੀਨ ਅੱਜ ਵਰਤਣ ਲੱਗੇ ਆ।
ਆ ਬਾਈ ਨੇ ਪੌਦਾ ਭੇਜਿਆ ਤਾ,
ਹਾਂ,
ਹਾਂ
ਉਹ ਵਰਤ ਕੇ ਦੇਖਦੇ ਆ।
ਇਹ ਬਾਈ ਅੰਬ ਦੇ ਥੱਲੇ ਆ ਗਿਆ, ਇਹ ਕੁਝ ਵੀ ਨਹੀਂ ਲੱਗਦਾ ਇਹਨੂੰ।
ਹਾਂ,
ਇਹ ਉਹ ਡਿੱਕਾ ਕਰਦਾ ਤਾ
ਇਹ ਉਹ ਮੋਟਰ ਵੱਲ ਨੂੰ ਹੋਇਆ ਹੋਇਆ ਇਹ।
ਇਹ ਲੱਗਦਾ ਕੁਛ ਨਹੀਂ ਹੈਗਾ ਇਹਨੂੰ, ਵਿਹਲਾ ਪੱਤਖਾਨਾ ਕਰਿਆ ਹੋਇਆ ਤਾਂ।
ਹਾਂ, ਪੱਤਖਾਨਾ ਕਰਿਆ ਹੋਇਆ ਤਾਂ ਇਹਨੇ।
ਬਾਕੀ ਹੋਰ ਦਰਖਤ ਲਾਉਂਗੇ ਹੁਣ ਆਲੇ ਦੁਆਲੇ।
ਕੋਠੇ ਅੰਬ ਲੱਗਣਾ ਨਾ ਡਬਲ
ਇੱਥੇ ਲੱਗਣਾ ਵੀ ਨਹੀਂ ਹੈਗਾ ਅੰਬ ਆ ਹੁਣ।
ਅੰਬ।
ਅੰਬ ਹੋ ਗਏ ਉਧਰ ਅੰਬ।
ਅੰਬ ਇੱਧਰ ਨੂੰ ਜਾਈ ਜਾਂਦਾ, ਇਹ ਉੱਧਰ ਨੂੰ ਜਾਈ ਜਾਂਦਾ।
ਹਾਂ
ਬਾਕੀ ਅੰਬ ਹੀ ਕੌਣ ਲੱਗਿਆ ਪਿਆ।
ਇਹ ਮੋਟਰ ਦੇ ਕੋਠੇ ਨਾਲ ਵੱਜਦਾ ਤਾ ਉਹਦੇ।
ਇਹ ਵੱਜਦਾ ਇਹਨੇ ਉਹ ਮਨੇਰਾ ਸਾਰਾ ਹੀ ਤੇੜਤਾ।
ਹਾਂ,
ਇਸ ਕਰਕੇ ਭਾਈ ਇਹਨੂੰ ਲੱਗੇ ਵੱਢਣ।
ਪ੍ਰੋਜੈਕਟ ਲਿਆਂਦਾ ਅੱਜ ਨਵਾਂ, ਬਾਕੀ ਚਲਾ ਕੇ ਦਿਖਾਉਨੇ ਆ।
ਪ੍ਰੋਜੈਕਟ ਲਿਆਂਦਾ ਭਾਈ ਕੱਢ ਕੇ ਆ।
ਤਿੰਨ ਚਾਰ ਟਾਣੇ ਦਾ ਵੜ ਤੇ ਲਗਾ 5 ਮਿੰਟ 'ਚ।
ਹਾਂ,
ਹੁਣ ਇਹਨੂੰ ਕਿੱਥੇ ਵੱਡਾ
ਵੜ ਦੋ ਜਿੱਥੇ ਵੱਢਣਾ ਆਇਆ,
ਉਹ ਇੱਧਰ ਉੱਪਰ ਦੇ ਆ, ਇੱਥੇ ਵੱਢ ਦੇ। ਉਹ ਇੱਥੇ ਗੱਭੇ ਜਾ ਕੇ ਵੱਢ ਦੇ।
ਉਹ ਪਾਣੀ ਵੜਦਾ ਫਿਰ।
ਇੱਥੇ ਤੇ ਵੜ ਦੋ ਹੇਠਾਂ ਤੇ।
ਵੇਖ ਲੈ ਗੱਲ
ਆ ਗਈ ਟਾਹਣੀ ਸਕਿੰਟ 'ਚ, ਸਕਿੰਟਾਂ ਵਿੱਚ ਕੰਮ।
ਨਾ ਗੱਭੇ ਜਾ ਵੱਢ ਦੇ, ਨਾਲੇ ਲੈ ਕੇ ਜਾਣਾ ਸੌਖਾ ਹੋ ਜਾਊਗਾ।
ਅੱਗੇ ਆ ਉੱਪਰ ਚੜ। ਇਹ ਨਾ ਪਤਾ ਕਿਆ ਗੱਲ ਆ
ਇਹ ਥੋੜਾ ਭਾਰਾ ਬਾਈ, ਇੱਕ ਬੰਦਾ ਵਜਨ ਬਹੁਤ ਆ ਇਹ 'ਚ।
ਵਜਨ ਬਹੁਤ ਹੈ।
ਇੱਕ ਸੇਕ ਮਾਰਦਾ ਇੰਜਣ ਗਰਮ ਹੋ ਜਾਂਦਾ।
ਹੋਰ
ਫਿਰ ਮਗਰੈਨ ਬੜੀ ਛੇਤੀ ਗੇਰਿਆ ਇਹਨੇ
ਟਾਈਟ ਕਰ ਲਾ ਸਵਾਰ ਕੇ, ਢਿੱਲਾ ਨਾ ਹੋ ਗਿਆ ਹੋਵੇ। ਮਗਲਾ ਢਿੱਲਾ ਏ
ਮਗਲੈਨ ਦਾ ਢੱਕਣ ਢਿੱਲਾ ਏ।
ਕਰਤਾ।
ਲੱਗਦਾ ਮਗਲੈਨ ਨਾਲ।
ਹੁਣ ਕਿਹੜਾ ਵੱਡਾ
ਮਾੜਾ ਉੱਪਰ ਦੇ ਵੱਢ ਦੇ, ਦੋ ਹੋ ਜੂਗੇ ਫਿਰ।
ਉਹ ਹੇਠਾਂ ਕੇ ਗੇਰ ਕੇ ਵੱਢ ਲਈ ਯਾਰ, ਉਹ ਹੇਠਾਂ ਗੇਰ ਕੇ ਵੱਢ ਲਈ, ਤੂੰ ਇੱਥੇ ਵੱਢ ਪਹਿਲਾਂ, ਹੇਠਾਂ ਸਿੱਟ ਲਿਓ।
ਉਹ ਹਾਂ, ਜਿੱਥੇ ਦੋ ਹੁੰਦੇ ਇੱਥੇ ਤੇ ਵੱਢ ਦੇ ਪਹਿਲਾਂ।
ਆ ਲਾਤਾ ਬਈ ਯਾਰਾ।
ਉਹ ਬਾਹਰ ਬਾਹਰ ਖੜਦਾ ਇੱਥੇ ਤਾਂ ਇੱਧਰ ਨੂੰ ਆਉਂਦਾ
ਇਹ ਵੱਢ ਦੇ ਕਿੰਨਾ ਕਾ
ਹਾਂ, ਐਨਕ ਚਾਹੀਦੀ ਬੰਦੇ ਦੇ, ਐਨਕ
ਨਹੀਂ।
ਹਾਂ, ਐਨਕ ਚਾਹੀਦੀ ਹੈ ਭਾਈ।
ਐਨਕ ਚਾਹੀਦੀ ਆ। ਉਹ ਜਿਹੜੇ ਟਾਈਮ ਮਸ਼ੀਨ ਪਰ ਲਾਇਆ ਕਰਦਾ ਹੈਲਮਟ ਉਹ ਚਾਹੀਦਾ। ਉਹ ਬੂਰਾ ਜਿਹਾ ਬਈ ਇੱਧਰ ਨੂੰ ਆਉਂਦਾ ਜਦ ਵੱਢਦੇ ਆ ਨਾ।
ਚਾਬੀਆਂ ਹੈਗੀਆਂ ਗੀਆਂ ਕਿੱਥੇ ਆ?
ਹਾਂ ਲਿਆਂਦੀ ਆ, ਮੂੰਹ ਬਦਲ ਲੋ ਇਹਦਾ।
ਲਿਆਓ ਲਿਆਓ ਜਾ
ਆ ਪਈਆਂ ਆ ਚਾਬੀਆਂ,
ਬੰਦ ਕਰ ਇਹਨੂੰ ਮੜਾ
ਦੱਬ ਦੱਬ ਕੇ ਰੱਖਦਾ। ਬਸ ਹੋ ਗਿਆ। ਆ ਪਈਆਂ ਚਾਬੀਆਂ।
ਚਾਬੀਆਂ ਲਿਆਓ ਬਾਈ।
ਚੀਜ਼ ਬਹੁਤ ਘੈਂਟ ਆ।
ਘੈਂਟ ਚੀਜ਼ ਆ ਬਾਈ
ਬੱਲੇ ਬੱਲੇ ਹੋ ਗਈ।
ਇਹ ਤਾਂ ਵਰਤੀਓ ਨਹੀਂ, ਅਸੀਂ ਬੁੱਕਣਾ ਹੀ ਪਈ ਆ।
ਇਹ, ਪਤਾ ਕਿਆ
ਅੱਜ ਉਹੀ ਯਾਦ ਆ ਗਈ ਕੁਦਰਤੀ।
ਲੈ ਜੱਗੇ, ਮੈਨੂੰ ਦੋ ਵਾਰ ਬਾਈ ਨੇ ਕਿਹਾ ਇਹ ਕਾਦੇ ਵਾਸਤੇ।
ਹਾਂ, ਮੈਂ ਤੈਨੂੰ ਕਿਹਾ ਵੀ ਲੈ ਜੇ ਕਰ
ਹਾਂ, ਇਹਦਾ ਦੂਆ ਜੁਗਾੜ ਵੀ ਨਾ ਹੈਗਾ ਉਹ ਕੜਾਈ ਵਾਲਾ।
ਹਾਂ।
ਗਡਾਈ ਵਾਲਾ। ਹਾਂ
ਹਾਂ ਬਾਈ, ਮੈਨੂੰ ਦੋ ਵਾਰ ਕਿਹਾ ਉਹਨੇ, ਮੈਨੂੰ ਐ ਤਾਂ ਵੀ ਪਤਾ ਨਹੀਂ ਕਿਆ ਚੀਜ਼ ਕਿਵੇਂ ਹੋਊਗੀ, ਪਰ ਯਾਰ ਘੈਂਟ ਚੀਜ਼ ਹੈ ਯਾਰ ਇਹ।
ਮੈਂ ਤੈਨੂੰ ਕਿਹਾ ਵੀ ਵਰਤਣੀ ਭਾਈ, ਲੈ ਜਾ ਚੀਜ਼।
ਉਹ ਮੈਨੂੰ ਕਿਹਾ ਖੁਦ, ਮੈਂ ਜਾਣ ਕੇ ਨਹੀਂ ਉਹ ਕਰਿਆ ਵੀ ਪਤਾ ਨਹੀਂ ਕਿਆ, ਪਰ ਸਾਡੀ ਚੀਜ਼ ਹੈ ਬਾਈ।
ਹਾਂ,
ਅਸੀਂ ਇਹਨੂੰ ਪੱਧਰਾ ਕਰਨ ਲੱਗੇ ਤੇ ਉਰੇ ਇਹ ਅੜੀਕਾ ਲਾਉਂਦਾ ਇੱਕ ਕਹਿੰਦਾ ਮੇਰੇ ਕੋਲ ਪਿਆ ਸ਼ਾਸਤਰ।
ਮੈਂ ਕਿਹਾ ਸ਼ਾਸਤਰੇ ਪਿਆ, ਇਹ ਕਹਿੰਦਾ ਆਰਾ ਲਿਆਉਂਗੇ ਵੀ ਚੀਰ ਲਾਉਂਗੇ ਆਪਾਂ।
ਨਾ ਨਾ,
ਮੈਂ ਕਿਹਾ ਸ਼ਾਸਤਰ ਪਿਆ ਵੀ ਚਲਾ ਕੇ ਦੇਖਦੇ ਆ।
ਆ ਲੈ ਹੁਣ ਦੇਖੀ, ਇਹ ਜੱਗੇ ਐ ਹੋਣਾ ਬੁੱਗੇ,
ਇਹਨੇ ਨੇੜੇ ਚੱਲ ਜਾਣਾ।
ਇਹ ਦੇਖੀ ਹੁਣ ਇਹ ਆਪਣੇ ਪਰ ਨਹੀਂ ਆਉਣਾ, ਸਮਝ ਗਿਆ?
ਹਾਂ ਹਾਂ
ਠੀਕ ਹੈ, ਇਹਨੂੰ ਇੱਥੇ ਕਹ ਦੋ।
ਬਾਈ, ਥੀ ਨੇ ਰੋਕੀ ਜਾਣਾ, ਚਾਬੀ ਨਾ ਕੱਸਤੇ।
ਐਲ ਕੀ ਹੈ।
ਬਾਕੀ ਲੱਗਦੇ ਹੈਗੇ ਦੋ ਤਿੰਨ, ਗਡਾਈ ਵਾਲਾ ਇੱਕ,
ਹਾਂ,
ਹਾਂ,
ਇੱਕ ਆਹ, ਇੱਕ ਕੱਖ ਵੱਢਣ ਵਾਲਾ ਵੀ ਆ। ਉਹ ਕੱਖ ਵਾਲਾ ਨਹੀਂ ਲੋਟ ਆਇਆ ਸਾਡੇ।
ਜਿਹੜਾ ਗੋਲ ਜਾਏ
ਹਾਂ ਹਾਂ, ਉਹਦੇ ਕਰਕੇ ਕਣਕ ਜੀ ਆ ਗਈ, ਅਸੀਂ ਉਹੀ ਚਲਾਇਆ ਤਾਂ ਮੁੜ ਕੇ ਇਹ ਤਾਂ ਚਲਾਇਆ ਨਹੀਂ।
ਇਹਦਾ ਬਹੁਤ ਘੈਂਟ ਦਾ ਲੱਗਣ ਨਹੀਂ ਦਿੰਦਾ,
ਹੈਂ,
ਇਹਦਾ ਵਧੀਆ ਚੀਜ਼ ਹੈ ਬਾਈ।
ਇਹਦਾ ਨੇੜੇ ਨੀ ਲੱਗਣ ਦਿੰਦਾ।
ਇਹ ਛਾਂਗ ਦੂਗਾ ਬੂਟੇ ਬਾਟੇ ਛਾਂਗਣੇ ਨੂੰ।
ਆਰਾਮ ਤੇ, ਆਰਾਮ, ਹਾਂ ਆਰਾਮ ਤੇ ਛਾਂਗੂਗਾ,
ਹੈਂ, ਹੇਠਾਂ ਹੇਠਾਂ ਤੇ ਛਾਂਗਣੇ ਹੋਵੇ ਹਨਾ। ਹਾਂ,
ਲੈ ਕੋਈ ਨਹੀਂ, ਬੂਟੇ ਬੂਟੇ ਤਾਂ ਬਥੇਰੇ ਛਾਂਗਣੇ ਵਾਲੇ,
ਜਿੱਥੇ ਤੱਕ ਹੱਥ ਜਾਂਦਾ ਹੈ ਆਰਾਮ ਤੇ।
ਬੂਟੇ ਬਥੇਰੇ ਆ।
ਇਹ ਤਾਂ ਕਰ ਦੇਣਾ ਰਹਿਣਾ ਸੀ ਗੱਲ ਸਿਆਲ ਚ।
ਹਾਂ, ਵਧੀਆ ਵਧੀਆ, ਲੈ ਜੇ ਕਰਿਓ। ਉੱਥੇ ਗਿਆ ਤੇਲ ਪਾਓ ਆਪਣਾ, ਵਰਤੋ।
ਹਾਂ ਬਿਲਕੁਲ,
ਨਾ ਨਾ, ਸਹੀ ਗੱਲ ਹੈ। ਲੈ ਮਾਰ ਕੇ ਕੋਲ
ਹਾਂ, ਚੀਜ਼ ਪਈ ਆ ਜਾਂ ਭੇਜੀ ਬਾਈ ਨੇ।
ਇੱਕ ਮਾਰ ਜਗੇ
ਜਾਂ ਮੈਂ ਉਹ ਮਾਰਦਾ ਆ ਟਾਣੇ ਵੜਤੇ ਬਾਈ ਪਹਿਲਾਂ, ਹੁਣ ਇੱਧਰ ਚੀਰ ਲਾਤਾ ਤਾ ਉੱਧਰ
ਜੱਗੇ, ਸਾਈਡ ਹੋ ਜਾ ਬੁੱਗੇ।
ਹੋ ਗਿਆ,
ਪੈ ਗਿਆ ਫਰਕ ਥੋੜਾ ਜਿਹਾ। ਆ ਗਈ ਤਾਂ
ਪਾਸੇ ਵੱਢ ਹੋ ਗਿਆ ਇਹ।
ਵੱਢ ਹੋ ਗਿਆ।
ਬਸ ਬਸ, ਉਹ ਇੱਥੇ ਦੇਖ ਦੇਖਣਾ ਮੇਰੇ ਪਿੱਛੇ ਦੇਖਣਾ ਵੇ
ਢੂਈ ਦੇਖਤੀ ਗਾ। ਚਲੋ ਬਾਈ, ਆ ਤਾਂ ਟਾਣੇ ਵੜ ਤੇ ਲਿਆ, ਮੈਂ ਸਾਈਡ ਕਰਦਾ। ਵੱਢ ਹੋ ਗਿਆ, ਰਹਿੰਦਾ ਮੈਂ
ਪਿੱਛੇ ਹੋ ਜਾ।
ਲੱਗਿਆ ਹੋਇਆ ਥੋੜਾ ਜਿਹਾ।
ਲੱਗਦਾ ਹੇਠਾਂ ਤੇ ਥੋੜਾ ਜਿਹਾ ਲੱਗਿਆ ਹੋਇਆ ਥੋੜਾ ਜਿਹਾ ਐ ਹੇਠਾਂ ਵਾਲੀ ਸਾਈਡ ਤੇ
ਨਹੀਂ ਲੱਗਿਆ ਵਾ, ਕਿੱਥੇ ਤੇ ਲੱਗਿਆ ਵਾ? ਨਹੀਂ ਵੀਰੇ, ਵੱਢ ਹੋਇਆ ਵਾ ਇਹ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਵੜਤਾ ਬਾਈ ਕੰਮ।
ਲੋ ਜੀ ਭਾਈ, ਅੱਜ ਆ ਗਈ ਪਾਵਰ।
ਬਹੁਤ ਬਹੁਤ ਧੰਨਵਾਦ ਬਿਜਲੀ ਵਾਲਿਆਂ ਦਾ।
ਵੋਟਾਂ ਪਵਾ ਕੇ ਸਾਤੇ ਉਹਦੇ ਬਾਅਦ ਆਈ ਨਹੀਂ, ਅੱਜ ਆਈ ਆ। ਬਸ ਜਿੱਦਾਂ ਫੈਸਲਾ ਹੋਇਆ ਉਦਣ ਆ ਗਈ ਅਗਲੇ ਦਿਨ ਉੱਤੇ।
ਗੱਠਜੋੜ ਹੋਣਾ ਉਦਣ ਆਈ, ਦੇਖ ਲੈ। ਤੀਜੇ ਵਾਲੇ ਦਿਨ ਵੀ ਨਹੀਂ ਆਈ।
ਗੱਠਜੋੜ ਹੋਣਾ ਭਾਈ, ਹਲੇ ਕੁਝ ਨਹੀਂ ਪਤਾ ਵੀ ਕਿਹਦੀ ਸਰਕਾਰ ਬਣਨੀ ਆ ਭਾਈ ਭਾਰਤ ਇੰਡੀਆ 'ਚ, ਹਲੇ ਤੱਕ ਕੁਝ ਨਹੀਂ ਪਤਾ ਲੱਗਿਆ।
ਉਰੇ 200 ਸੀਟਾਂ ਜਿੱਤੀ ਬੈਠੇ ਆ। 30 ਸੀਟਾਂ ਜਿੱਤੀਆਂ ਪਈਆਂ, ਉਹਦੀ ਬੱਲੇ ਬੱਲੇ ਵੀ।
ਉਹਦੀ ਬੱਲੇ ਬੱਲੇ ਆ, ਉਹਦੇ ਪਰ ਅੱਖ ਆ ਵੀ ਕਿੱਧਰ ਜਾਂਦਾ।
ਉਹ ਸਿੱਧੇ ਮੂੰਹ ਗੱਲੇ ਨਹੀਂ ਕਰਦਾ ਕਿਸੇ ਨਾਲ।
ਵੀ ਕਿੱਧਰ ਜਾਂਦਾ ਏ।
ਹਾਂ। ਚਾਹੀਦੀ ਤਾਂ ਫਿਰ ਇਹੀ ਸੀਟਾਂ ਹੈ ਕਿ ਕਾਲੇ?
ਚਾਹੀਦੀਆਂ, ਚਾਹੀਦੀਆਂ।
ਜਿਹੜੀ ਐ ਸਾਹ ਰੋਕ ਦੇਵੇ ਸਾਰੇ ਦੇਸ਼ ਦੇ।
ਲੈ ਪਾਣੀ ਛੱਡਤਾ, ਹੁਣ ਨਹਾਉਣੇ ਆ ਭਾਈ ਅਸੀਂ।
ਇੱਥੇ ਬੀਜਣਾ ਬਾਈ ਆਪਾਂ ਨੇ ਬਾਜਰਾ ਜਾਂ ਚਰੀ।
ਚਰੀ ਬੀਜਦੇ ਮੈਂ ਤਾਂ ਕਹਿੰਦਾ।
ਰੌਣੀ ਕਰ ਲਈਏ। ਉੱਤੇ ਹੁਣ ਲਾਉਣੇ ਧਾਨ।
ਕਿੱਥੇ ਉਹ ਰੌਤਾ ਅੱਗੇ ਕੱਖ ਕੰਡਾ ਭਾਈ ਉੱਥੇ ਬੀਜਦੇ ਤੇ ਬਰਸਾਤ ਚ ਇਹ।
ਜਿੱਦੀ ਸੋਝੀ ਸਾਂਭਣੀ ਉੱਥੇ ਹੀ ਬੀਜਿਆ ਕੱਖ ਕੰਡਾ।
ਉਧਰ ਨੂੰ ਜਾਂਦਾ ਰਿਹਾ ਰੇੜਾ।
ਹਾਂ, ਐਤਕੀ ਮੁੜੂਗਾ ਨੇੜੇ ਤੇ।
ਚੱਲ ਵਧੀਆ। ਤੇਰੇ ਕੱਖ?
ਅਸੀਂ ਵੀ ਇੱਥੇ ਦੇ ਵੱਢੀ ਜਾਣੇ।
ਗੰਨਿਆਂ 'ਚ ਬਥੇਰੇ ਹੋ ਜਾਣਾ। ਗੰਨਿਆਂ 'ਚ ਬਥੇਰਾ ਕੱਖ ਹੋ ਜਾਣਾ।
ਬੂਟਿਆਂ 'ਚ ਬਥੇਰਾ ਮਿਲ ਜਾਣਾ।
ਹਾਂ, ਉਹ ਮੁੱਕਣਾ ਨਹੀਂ।
ਬੂਟੇ ਬਥੇਰੇ ਲੱਗੇ ਪਏ ਐਤਕੀ।
ਲੋ ਜੀ, ਇੱਧਰ ਹੋ ਗਿਆ, ਕਰਤਾ ਐਨ ਕਲੀਨ ਸਵੀਪ।
ਉਹ ਬਾਈ, ਇਹਦਾ ਜੇ ਨਾ ਇਹ ਕਰਦਾ ਨਾ, ਹਾਂ, ਤਾਂ ਇਹਦਾ ਆਹ ਟੀਨਾਂ ਹੀ ਢਾਹ ਦੇਣੀ ਸੀ।
ਗਿਆ ਤਾਂ ਤੇਰਾ ਕੋਠਾ।
ਆ ਗਿਆ ਅੰਦਰ ਤੋਂ ਬਾਕੀ
ਅੰਦਰ ਬਹੁਤ ਆਈਆਂ ਹੋਈਆਂ। ਇਹ ਜੇ ਪਰਸੋਂ ਹਵਾ ਨਹੀਂ ਆਈ, ਉਹਦਾ ਵੱਜਿਆ ਬਹੁਤ ਜ਼ੋਰ ਜ਼ੋਰ ਅੰਦਰ, ਤੇੜਾਂ ਆ ਗਈਆਂ, ਗੇਰ ਦੇਣਾ ਦਾ।
ਹਾਂ।
ਕਾਹਤੇ ਇਹ ਸਿੱਧਾ ਤਾਂ ਜਾਣੇ ਤੇਰੇ ਆ। ਉੱਪਰ ਉਸਤਾਦ ਜੀ ਅੰਬ।
ਅੰਬ।
ਇਹ ਐਂ ਜਾ ਰਹੇ ਤੇ ਇੱਧਰ ਨੂੰ।
ਵਜਨ ਸਾਰਾ ਕੋਠੇ ਪਰ ਚਲੇ ਗਿਆ।
ਕੋਠੇ ਪਰ ਤਾਂ।
ਨਾ, ਨਾ, ਉਹ ਤਾਂ ਹੈ ਹੀ ਤਾਂ। ਇਹਨੇ ਆਹ ਟਾਹਣਾ ਤਾਂ ਜਮਾ ਹੀ ਉਹਦੇ ਨਾਲ ਲੱਗਿਆ ਵਾ ਤਾ।
ਉਹ
ਵੀ, ਉਹ ਦੇਖੋ, ਉਹ ਦੇਖੋ, ਉਹ ਦੇਖੋ।
ਔਰ ਉਹ ਖੂੰਜਾ ਤੇਰਾ ਬਾਈ ਐਨ ਤੇੜ ਜੀ ਆਈ ਹੋਈ ਪੂਰੀ।
ਅੰਦਰ ਬਹੁਤ ਆਈ ਹੋਈ ਆ।
ਮਸਾਂ ਮਸਾਂ ਟੀਨਾਂ ਪਾਈਆਂ ਹੈ।
ਮਸਾਂ ਟੀਨਾਂ ਪਾਈਆਂ।
ਕੋਠਾ ਪਾਇਆ।
ਹਾਂ। ਉਹ ਕੰਮ ਹੋ ਜਾਣਾ ਤਾਂ ਆਪ ਗੰਜੀ ਨੇ
ਮਨਾਇਆ, ਸਿਰ ਉੱਪਰ ਤੇ ਆਪਣੇ ਪੈ ਗਈ।
ਹਾਂ, ਇਹਦਾ ਉਹ ਕੰਮ ਹੋ ਜਾਣਾ ਤਾ ਜੇ।
ਹੋਰ?
ਇਹ ਤਾਂ ਹੈ।
ਬਾਕੀ ਭਾਈ ਉਰੇ ਆਪਾਂ ਨੇ ਹੁਣ ਪੱਧਰਾ ਕਰ ਦੇਣਾ, ਚੀਜ਼ ਬਣਾ ਦੇਣੀ ਉਰੇ।
ਮੋਟਰ ਦੀ ਗੱਲਬਾਤ ਬਣਾ ਦੇਣੀ।
ਹਾਂ ਭਾਈ।
ਛਾਵਾਂ ਬਥੇਰੀ ਆ ਬੈਠਣੇ ਨੂੰ।
ਉਹ ਨਹੀਂ, ਲਾਈਟ ਪਤਾ ਆਪਣੇ ਤਾਂ ਬੂਟੇ ਬਾਟੇ ਬਹੁਤ ਲੱਗੇ ਹੋਏ ਆ।
ਕਹੀ ਮੂੰਹ ਬਣਾਉਣੀ।
ਵਾਧੂ, ਵਾਧੂ।
ਠੀਕ ਹੈ, ਉਹਦੇ ਕਰਕੇ ਹਨੇਰੀ ਬਹੁਤ ਚੱਲਦੀ ਹੁਣ ਕੱਲ ਪਰਸੋਂ ਵੀ ਰਾਤ ਨੂੰ ਤੇ ਪਹਿਲੇ ਵੀ। ਤਾਂ ਕਰਕੇ ਪਿੱਛੇ ਦਰਖਤ ਦਰੁਖਤ ਗਿਰੇ ਹੋਏ ਤੇ ਖੰਭਾ ਖੁੰਭਾ ਤੋੜਤੇ, ਤਾਂ ਕਰਕੇ ਆਪਣਾ ਉਹ ਹੋ ਜਾਂਦਾ। ਆਪਣਾ ਇਹੀ ਪੰਗਾ ਹੈ ਬਸ।
ਬਸ, ਹੋਰ ਕੋਈ ਪੰਗਾ।
ਹਰਿਆਈ ਵਾਧੂ ਰਹੀ ਵੀ ਆਪਣੇ ਏਰੀਏ ਨੂੰ।
ਹਰਿਆਈ ਉਹ ਸਾਨੂੰ ਦੱਬ ਲੈਂਦੀ ਕਈ ਵਾਰ।
ਉਹ ਵੀ ਫਿਰ ਸਾਨੂੰ ਮਾਰ ਲੈਂਦੀ ਹੈ ਗਰਮੀ 'ਚ।
ਸਾਨੂੰ ਵੀ ਏਰੀਏ ਨੂੰ ਖਿਤਾਬ ਮਿਲਣਾ ਚਾਹੀਦਾ ਯਾਰ, ਹਨਾ, ਵੀ ਇੰਨਾ ਬੂਟਾ ਲੱਗਿਆ ਹੋਇਆ।
ਮੈਂ ਕਹਿੰਦਾ ਸਾਡੇ ਏਰੀਏ ਦੇ ਬੂਟਾ ਹੀ ਬੂਟਾ ਹੈ, ਦੇਖ ਦਿਖਾ ਦੇ ਕਿਤੇ ਨੂੰ।
ਹਾਂ, ਕਿਤੇ ਹੈ ਉਹ ਨਹੀਂ।
ਆਹ 2-3 ਕਿੱਲੇ ਫ੍ਰੀ ਆ ਚਾਰ।
ਬਸ।
ਆਹ 5 ਕਿੱਲੇ ਇਕੱਠੇ ਆ ਜਿਹੜੇ ਹੈਗੇ ਆ, ਇੱਕ ਉਹ ਤੁਹਾਡੇ ਮੈਂ ਕਹਿੰਦਾ।
ਹਾਂ, ਮੇਰੇ ਵਾਲੇ।
ਅੰਬ ਵਾਲੇ।
ਤੇ ਅੰਬ ਵਾਲੇ ਬਸ।
5 ਕਿੱਲੇ ਆ ਇਹ,
ਬਾ ਉਹ ਸਾਡੇ ਏਰੀਏ 'ਚ ਹੈ ਨਹੀਂ।
ਆ ਜੱਗੇ ਹੋਰਾਂ ਦੇ 6 ਕਿੱਲੇ ਆ।
ਬਾ ਬੂਟੇ ਹੀ ਲੱਗ ਗਏ।
ਬੂਟਾ। ਹੈਂ, ਆ 2 ਕਿੱਲੇ ਕਰਮ ਜੀ, ਆ ਕਰਸ਼ਵੀਨ ਵਾਲੇ ਆ, ਇਹਨਾਂ 'ਚ ਬੂਟਾ, ਉਹ ਜੱਗੂ ਦੇ ਆ, ਉਹ 'ਚ ਸਾਰਾ ਬੂਟਾ।
ਹੈ ਨਹੀਂ ਕੋਈ ਖੇਤ।
ਸਾਰਾ ਬੂਟਾ ਲਾ ਦੇ ਇੱਧਰ ਅੱਗੇ।
ਹਾਂ, ਉਹ ਗਾਹਾਂ ਵੀ ਸਾਰੇ ਲੱਗੇ 8-10 ਕਿੱਲੇ। ਬੂਟਾ ਹੀ ਬੂਟਾ।
ਮੰਦਾ ਨਹੀਂ ਆਉਂਦਾ ਬਸ ਇਹਦਾ, ਮੰਦੇ ਵਾਲਾ ਟਾਈਮ ਲੰਘ ਲਿਆ ਇਹਦਾ। ਹੁਣ ਨਹੀਂ ਆਉਂਦਾ।
ਤੇਜ਼ੀ ਆ।
ਇਹ ਦਿਨਾਂ 'ਚ ਨਹੀਂ ਮੰਦਾ ਆ ਜਾਂਦਾ। ਹੁਣ ਧਾਨਾਂ 'ਚ ਥੋੜੀ ਮੰਦਾ ਆਉਣਾ ਇਹਦਾ।
ਨਾ, ਨਾ।
ਜਦ ਧਾਨ ਲੱਗ ਜਾਣੇ, ਜਦ ਤਾਂ ਚੜ੍ਹਨਾ ਇਹਨੇ ਉੱਪਰ ਨੂੰ।
ਉਹ ਤਾਂ ਹੈ ਹੀ ਆ, ਫਿਰ ਰਸਤਾ ਨਹੀਂ ਮਿਲਣਾ ਅਗਲੇ ਨੇ, ਪਟਾਉਣੇ ਨਹੀਂ, ਉਹ ਕਰਨਾ ਤਾਂ
ਪਟਾਉਣੇ ਨਹੀਂ। ਤੇ ਜਿਹੜੇ ਲੈ ਉਹਦੇ ਪਰ ਰੋਡ ਪਰ, ਉਹਨਾਂ ਦੀ ਬੁੱਕਤ ਵੱਧ ਜਾਣੀ।
ਹੁਣ ਦੇਖ ਲੈ ਕਿੰਨੀ ਲੇਬਰ ਵੱਧ ਰਹੀ, ਕਿੰਨੀਆਂ ਮਸ਼ੀਨਾਂ ਆ ਗਈਆਂ ਟੋਕੇ ਵਾਲੀਆਂ, ਰੋਜ਼ ਇਹ ਟੋਕਾ ਭਰ ਹੁੰਦਾ।
ਕੋਈ ਜਾਂਦਾ, ਕੋਈ ਆਉਂਦਾ।
ਹਾਂ, ਐ ਨਹੀਂ ਵੀ ਕੋਈ ਵਿਹਲਾ ਏ।
ਹਾਂ।
ਹਨਾ?
ਕੂਲਰ ਆਪਣੇ ਲੱਗਿਆ ਵਾ।
ਇਹਦੇ ਨਾਲ ਹੋਰ ਕੰਮ ਹੋ ਜਾਣਾ।
ਹਾਂ।
ਲੇਜ਼ਰ ਕਰਾਹ ਵਾਲੇ ਸਦਾ ਬਹਾਰ।
ਹਾਂ।
ਲੇਜ਼ਰ ਵਾਲੇ।
ਹੈਂ? ਸਿਆਲ 'ਚ ਵੀ ਚੱਲੀ ਜਾਣਾ ਲੇਜ਼ਰ ਕਰਾਹ ਸਾਡੇ।
ਉਹ ਤਾਂ ਹੈ ਹੀ ਆ।
ਕਾਹਤੇ ਬੂਟਿਆਂ ਦਾ ਸੌਦਾ ਕਿਹੜਾ ਕਿਸੇ ਟਾਈਮ ਹੋਣਾ ਏ? ਇਹ ਖਬਰੇ ਕਦ ਹੋਣਾ।
ਇੱਕ ਗੰਨੇ ਵਾਲੇ ਖੇਤ ਵੀ ਵਿਹਲੇ ਹੋ ਜਾਂਦੇ ਆ।
ਉਹ ਸਾਰਿਆਂ ਲੇਜ਼ਰ ਵਾਲੇ ਆ। ਇਹ ਹਰਸ਼ਵੀਰ ਨੇ ਬਹੁਤ ਵਧੀਆ ਕਰਿਆ, ਲੈ ਲਿਆ।
ਲੈ ਲਿਆ।
ਸਦਾ ਬਹਾਰ ਚੀਜ਼ ਆ।
ਇਹ ਤਾਂ ਵਧੀਆ।
ਵਧੀਆ ਚੱਲਦਾ ਹੁਣ।
ਹਾਂ।
ਹੁਣ ਦਿਨ ਰਾਤ ਖੜਦਾ ਨਹੀਂ ਹੁਣ, ਪੂਰਾ ਕੰਮ ਜਿੰਨਾ ਜੀਰੀ ਦੇ ਨੇੜੇ ਆਈ ਜਾਂਦਾ, ਕੰਮ ਵਧੀ ਜਾਂਦਾ।
ਵਧਣਾ ਹੀ ਵਧਣਾ ਬਾਈ।
ਹੁਣ ਤੂੜੀ ਵਾਲੀ ਮਸ਼ੀਨ ਆ, ਉਹਦਾ ਇੱਕ ਸੀਜ਼ਨ ਲੱਗਦਾ, ਸਾਲ ਅੰਦਰ ਖੜੀ ਰਹਿੰਦੀ।
ਸਾਲ ਖੜੀ ਰਹਿੰਦੀ ਆ।
ਇਹ ਤੂੰ ਐ ਨਹੀਂ ਵੀ ਇਹਨੂੰ ਧੋ ਕੇ ਖੜਾ ਦੂੰਗਾ।
ਬੜੀ
ਨਾ, ਨਾ, ਨਾ।
ਹੈਨਾ ਬਈ, ਲੈ ਵੀ ਸੀਜ਼ਨ ਆਫ ਹੋ ਗਿਆ, ਇਹਨੂੰ ਧੋ ਕੇ ਖੜਾ ਦੋ। ਹਾਂ।
ਇਹਦਾ ਫੋਨ ਆ ਗਿਆ, ਜਾਣਾ ਪੈਣਾ।
ਜਾਣਾ ਪੈਣਾ।
ਬੜੀ ਗੱਲ ਇਹ ਹੈ, ਨਾਲ ਕੋਈ ਲੇਬਰ ਵਾਲਾ ਨਹੀਂ ਲੈ ਕੇ ਜਾਣਾ।
ਹਾਂ।
ਜਿੱਥੇ ਜੀ ਕਰਦਾ ਰੁਕ ਜਾ, ਜਿੱਥੇ ਜੀ ਕਰਦਾ ਲੰਘ ਜਾ। ਹਾਂ।
ਬੜੀ ਗੱਲ ਇਹ ਆ ਸਾਰੀ ਨਾਲ ਤੇ।
ਬੰਦਾ ਕੋਈ ਹੋਰ ਫਾਲਤੂ ਖਰਚਾ ਨਹੀਂ ਵੀਰੇ।
ਟੈਨਸ਼ਨ ਨਹੀਂ ਹੈ। ਖਰਚਾ ਹਾਂ, ਖਰਚਾ ਨਹੀਂ, ਕੋਈ ਰਿਪੇਅਰ ਨਹੀਂ ਹੈਗੀ ਐਡੀ ਬੜੀ ਕੋਈ ਇਹਦੀ।
ਡੀਜ਼ਲ ਤੇ ਬਗੈਰ। ਹਾਂ।
ਹੁਣ ਨਵਾਂ ਹੀ ਲੈ ਲਿਆ, ਹੁਣ ਤਾਂ ਕਿਆ ਹੋਣੀ ਰਿਪੇਅਰ।
ਨਾ, ਨਾ, ਉਹੀ ਗੱਲ ਹੈ।
ਹੁਣ ਕਿਆ ਹੋਣੀ ਆ, ਹੁਣ ਤਾਂ ਠੀਕ ਆ, ਵਧੀਆ 8 ਫੁੱਟਾ ਲੈ ਲਿਆ, ਕਾਹਤੇ ਗਾਹਾਂ ਗਾਹਾਂ ਕੰਮ ਵਧੇ ਰਿਹਾ।
ਵਧ ਰਿਹਾ।
ਹੁਣ 8 ਤੇ 7 ਤਾਂ ਨਹੀਂ ਆਉਣ ਲੱਗਿਆ।
ਨਾ, ਨਾ।
7 ਤੇ
8 ਤੇ 9 ਹੋ ਸਕਦਾ।
ਸਹੀ ਗੱਲ ਆ।
ਠੀਕ ਨਹੀਂ? ਵਧੀਆ, ਬਹੁਤ ਵਧੀਆ ਰਿਹਾ। ਹੁਣ ਗਿਆ ਵਾ ਰਿਸ਼ਤੇਦਾਰੀ ਚ ਮਾਰਨ।
ਅਸਲ ਤੜਕੇ ਦਾ ਹੀ ਗਿਆ ਹੋਇਆ ਏ।
ਗਿਆ ਪਿਆ, ਅੱਜ ਸਾਰਾ ਕੁਝ ਸਾਨੂੰ ਸੰਭਾਲ ਕੇ ਗਿਆ ਹੋਇਆ।
ਹਾਂ, ਕਹਿੰਦਾ ਮੇਰੀ ਪਨੀਰੀਆਂ ਵੀ ਤੁਸੀਂ ਭਰਨੀਆਂ।
ਹਾਂ, ਫੁੱਫੜ ਦੇ ਕਹਿੰਦਾ ਦਿਹਾੜੀ ਲਾਈ ਆਉਣੀ ਅੱਜ ਉਰੇ।
ਉਹ ਤਾਂ ਮੱਕੀ ਵੱਢ ਰਹੇ ਆ, ਮੱਕੀ ਵੀ ਲਦਾਉਣੀ ਆ।
ਹਾਂ, ਬਾਕੀ ਚਾਚੇ ਹੋਰੀਂ ਤੁਸੀਂ ਦੇਖੇ ਹੀ ਆ, ਟੀਵੀ ਪਰ ਆ ਗਏ।
ਹੇਮਕੁੰਟ ਸਾਹਿਬ ਗਏ ਹੋਏ ਆ।
ਟੀਵੀ ਪਰ ਆ ਲਏ ਚਾਚੇ ਹੋਰੀਂ।
ਆ ਲਏ?
ਹਾਂ, ਪੀਟੀਸੀ ਪਰ ਆ ਲਏ।
ਨਹੀਂ ਪਾਇਆ ਹੋਇਆ।
ਮੈਂ ਧਿਆਨ ਨਹੀਂ ਕਰਿਆ।
ਕਿਸੇ ਨੇ ਭੇਜੀ ਹੋਣੀ ਆ ਕਿਸੇ ਨੇ ਇਹਨਾਂ ਨੂੰ।
ਬਣਾ ਕੇ ਭੇਜੀ ਸਾਹਿਬ ਉਹਨੂੰ।
ਹਾਂ।
ਉਹ ਕਿਸੇ ਨੇ ਕੱਟ ਕੇ ਉੱਕਣਾ ਹੀ ਪਾਤੀ।
ਕੱਟ ਕੇ ਉੱਕਣੀ ਪਾਤੀ।
ਇਹਨੇ ਭੇਜਤੀ। ਤੇ ਬਾਕੀ ਆ ਜੂਗੇ, ਕੱਲ ਤੱਕ ਪਹੁੰਚ ਜੂਗੇ।
ਕੱਲ ਤੱਕ ਤਾਂ ਆਈ ਜਾਣਾ ਉਹਨੇ।
ਕੱਲ ਤੱਕ।
ਪਿੱਛੇ ਨੂੰ ਮੁੜ ਲਏ ਉਹ।
ਹੈਂ?
ਲੈ, ਬੜੀ ਛੇਤੀ ਹੈ
ਪਰ ਕੱਲ ਤਾਂ ਮੱਥਾ ਟੇਕ ਲਿਆ ਉਹਨਾਂ ਨੇ।
ਕੱਲ ਮੱਥਾ ਵੀ ਟੇਕ ਲਿਆ।
ਮੁੜੇ ਲਏ ਵੇ ਪਿੱਛੇ ਨੂੰ।
ਇਹ ਮੋਟਰਸਾਈਕਲ ਦਾ ਇਹ ਫਾਇਦਾ ਬਾਈ।
ਹਾਂ, ਮੋਟਰਸਾਈਕਲ ਦਾ।
ਜਾਮ ਨਹੀਂ ਲੱਗਦਾ।
ਜਾਮ ਨਹੀਂ।
ਸਹੀ ਗੱਲ।
ਮਾੜੀ ਜਿਹੀ ਜਗ੍ਹਾ ਉਹ ਵੀ ਨਿਕਲ ਜਾਂਦੀ ਆ। ਹਾਂ।
ਚੱਲ। ਮੈਂ ਹੀ ਭਰਨੀ ਆ ਬਾਈ ਪਨੀਰੀ ਪਨੂਰੀ, ਦੇਖਦੇ ਜਾ ਕੇ।
ਆ ਜਾ ਮੋਟਰ ਬੰਨ੍ਹ ਨੂੰ, ਮੋਟਰ ਚੱਲਦੀ ਆ।
ਗੰਨੇ ਨੂੰ ਵੀ ਚਲਾਉਣੀ ਮੋਟਰ ਇੱਕ ਉੱਥੇ। ਆ ਸਾਹਮਣੇ ਗੰਨਾ ਆਪਣਾ, ਗੰਨੇ ਨੂੰ ਵੀ ਚਲਾਉਣੀ। ਬਾਕੀ ਰੌਣਕਾਂ ਲੱਗ ਰਹੀਆਂ ਉਰੇ ਪੂਰੀਆਂ।
ਹੁਣ ਲਾਈਟ ਆ ਗਈ, ਬੰਦੇ ਲੱਗ ਗਏ ਨਿਕਲਣ ਅੰਦਰ ਤੇ।
ਹਾਂ, ਵੀ ਮੋਟਰਾਂ ਚੱਲ ਰਹੀਆਂ, ਨਹਾਈਏ ਜਾ ਕੇ।
ਕੁਛ ਨਹੀਂ, ਬਸ ਇਹ ਚੱਲਦੀ ਚਾਹੀਦੀ ਆ ਬਸ।
ਵਾਹ, ਵੀ ਹੈਗੀ ਆ, ਵੀ ਹੈਗੀ ਆ।
ਹੈਗੀ ਆ। ਬਸ। ਅੱਜ ਤਾਂ ਚਵੱਚੇ ਚ ਚੱਲਦੀ ਆ, ਅੱਜ ਤਾਂ ਨਹਾਉਂਗੇ, ਗੱਗੇ ਨਹੀਂ ਲੱਗੇ ਆਉਣ।
ਆਉਣ ਲੱਗੇ?
ਗੱਗਾ।
ਵਧੀਆ, ਵਧੀਆ, ਆ ਜਾਓ ਫਿਰ।
ਆਈ ਬਾਈ ਖਾਸੇ ਦਿਨਾਂ ਬਾਅਦ ਆ। ਗੰਨੇ ਗੁੰਨੇ ਜਿਹਦੇ 5-6 ਕਿੱਲੇ ਕੀ ਇੱਕ ਕੀ ਮੋਟਰ ਪਰ ਆ, ਉਹਦਾ ਲੱਗ ਗਏ ਮੰਗਣ।
ਬੱਤੀਆਂ। ਮੇਰਾ ਮੈਂ ਛੱਡਣੀ ਮੈਂ ਮੋਟਰ ਜਾ ਕੇ।
ਛੱਡ ਦੇ ਪਏ, ਇਹਦਾ ਕਿਆ ਪਤਾ।
ਨਾ, ਨਾ, ਇਹ ਤਾਂ ਰਹੂੰਗੀ ਸ਼ਾਮ ਤੱਕ। ਕਿੱਲਾ ਤਾਂ ਭਰੂੰਗੀ ਸ਼ਾਮ ਤੱਕ।
ਆਹ ਚੱਲੇ ਪਰ।
4 ਘੰਟੇ ਚ ਬਈ।
ਇਹ ਰੋਕਦਾ, ਕਹਿੰਦਾ ਨਾ ਭਰ।
ਮੈਂ ਕਿਹਾ ਸਕਾ ਲਾ ਜੇ ਉਹਨੂੰ ਹੋਰ।
ਮੈਂ ਤਾਂ ਬਾਈ ਸੁੱਕਿਆ ਹੋਇਆ ਹੈ। ਮੈਂ ਤਾਂ ਲੱਗ ਗਿਆ ਬੱਤੀ।
ਇਹਨੇ ਮੇਰੇ ਤੇ 3 ਦਿਨ ਪਹਿਲਾਂ ਹੀ ਗਡਾਈ ਕਰਾਈ ਹੋਈ ਆ। ਮੈਂ 3 ਦਿਨ ਬਾਅਦ ਪਾਣੀ ਲਾਉਣਾ ਇਹਨੂੰ। ਇਹ ਤਾਂ ਜਿੰਨਾ ਚੜਾ ਕੇ ਪਾਣੀ ਲਾਉਂਗਾ।
ਮੈਂ ਇਹਨੂੰ ਨਹੀਂ ਲਾਉਣਾ, ਮੈਂ ਉਹ ਬੂਟੇ ਨੂੰ ਲਾਉਣਾ, ਬੜੇ ਗੰਨੇ ਨੂੰ।
ਅੱਛਾ, ਉਹ ਬੂਟੇ ਵਾਲੇ ਉਹ ਬੂਟੇ ਵਾਲੇ ਨੂੰ?
ਮੂਢਿਆਂ ਨੂੰ, ਮੂਢੇ ਨੂੰ। ਹਾਂ, ਬੜੇ ਬੂਟੇ ਵਾਲੇ ਨੂੰ। ਉਹਨੂੰ ਲਾਉਣਾ ਪਹਿਲਾਂ, ਬਾਅਦ ਕੱਲ੍ਹ ਨੂੰ ਇਹਨੂੰ ਭਰੂੰਗਾ ਰੇਹ ਪਾ ਕੇ।
ਤੇਰੀ ਵੀਰੇ ਕੋਈ ਖਾਰ ਪਈ ਹੋਈ ਆ, ਉਹਨੂੰ ਬੰਦ ਕਰ ਲਈਂ।
ਹਾਂ।
ਗੰਨਾ ਉਹ ਨਿਕਲਦਾ ਦਵਾੜ ਤੇ ਗਾਹਾਂ ਜਾ ਕੇ।
ਮੇਰੇ ਵਾਲ ਵੀ ਭਰ ਦਿੰਦਾ ਨਾਲੇ।
ਵਧੀਆ ਫਿਰ ਗੰਨਾ ਭਰਾ, ਗੰਨਾ ਹੀ ਆ।
ਮੈਂ ਤਾਂ ਹੀ ਮੈਨੂੰ
ਨਾ, ਇਹ ਤਾਂ ਮੈਂ ਗੌਰ ਰੱਖਦਾ, ਇਹੀ ਗੱਲ ਵੀ ਨਹੀਂ।
ਨਾ ਠੀਕ ਹੈ, ਇਹ ਤਾਂ
ਗੰਨਾ।
ਗੰਨਾ ਹੀ ਆ।
ਗੰਨੇ ਦਾ ਕੁਛ ਨਹੀਂ ਵਿਗੜਦਾ।
ਹੁਣ ਹੈ ਪਾਣੀ, ਸ਼ਾਮ ਨੂੰ ਹੈ ਨਹੀਂ।
ਹਾਂ, ਹੁਣ ਹੈਗਾ ਏ। ਆ ਸ਼ਾਮ ਨੂੰ ਦਿਖਣਾ ਨਹੀਂ ਖੇਤ ਚ, ਦੇਖ ਲਿਓ।
ਹਾਂ, ਆਦੇ ਤਾਂ ਬੁਲਬੁਲੇ ਤਾਂ ਬਲਦੇ ਹੀ ਜਾਂਦੇ।
ਹਾਂ, ਇਹ ਤਾਂ ਖੜਨਾ ਨਹੀਂ। ਆ ਪਨੀਰੀ ਭਰੀ ਆ ਹੁਣ, ਇਹ ਪਨੀਰੀ ਵਾਲਾ ਪਾਣੀ ਨਹੀਂ ਦਿਖਦਾ।
ਬਾਈ, ਇਹ ਕੱਲ੍ਹ ਨੂੰ ਸ਼ਾਮ ਤੱਕ ਬੀਜਣਾ ਪੈਣਾ।
ਕੱਲ੍ਹ ਸ਼ਾਮ ਨੂੰ, ਪਰਸੋਂ ਨੂੰ। ਹਾਂ।
ਪਰਸੋਂ ਸ਼ਾਮ ਨਹੀਂ ਹੋਣੀ ਇਹਨੂੰ।
ਬਸ, ਜਦੇ ਜਦੇ ਸੁੱਕਦਾ।
ਇਹ ਤਾਂ ਅੱਜ ਹੀ ਸੁੱਕ ਜਾਣਾ ਖੇਤ ਨੇ ਇਹਨੇ।
ਗਰਮੀ ਬਹੁਤ ਆ।
ਗਰਮੀ ਦਾ ਕਿਆ ਲਿਖਿਆ, ਧਰਤੀ ਤਾਂ ਗਰਮ ਆ ਹੁਣ। ਚੱਕਰ ਆ ਹੈ, ਚੱਲ ਵਧੀਆ ਨਾਲੇ ਹੁਣ।
ਜੇ ਮੀਂਹ ਪੈ ਤਾਂ ਮੀਂਹ ਤਕੜਾ ਪੈਣਾ ਚਾਹੀਦਾ, ਜੇ ਥੋੜਾ ਬਹੁਤਾ ਪੈ ਕੇ ਹਟ ਗਿਆ ਨਾ,
ਉਹਨੇ ਸੇਕ ਕੱਢ ਦੇਣਾ।
ਧੂੰਆਂ ਕਢਾ ਦੂਗਾ।
ਉਹ ਕੱਢ ਦੂਗਾ।
ਨਹੀਂ, ਜੀਰੀਆਂ ਵੀ ਤਾਂ ਹੀ ਲੱਗਣੀਆਂ ਇਹ।
ਹਾਂ।
ਜੇ ਮੀਂਹ ਤਕੜਾ ਜਿਹਾ ਪਊ।
ਮੀਂਹ ਵਾਲੇ ਪਾਣੀ ਨਾਲ ਲਾਈ ਹੋਈ ਜੀਰੀ ਉੱਪਰੋਂ ਸੁੱਕ ਕੇ ਚੱਲਦੀ ਆ।
ਹਾਂ।
ਨਾ ਮੀਂਹ ਤੇ ਬਿਨਾਂ ਵਾਲੀ, ਜਿਹੜੀ ਮੀਂਹ ਵਾਲੀ ਆ, ਉਹ ਜੇ ਦੇਖੀ ਜਾਏ ਦੂਏ ਦਿਨ ਤੁਰ ਪੈਂਦੀ ਆ।
ਉਹ ਤਾਂ ਹੈ ਹੀ।
ਹਰੀਓ ਹਰੀ ਤੁਰ ਪੈਂਦੀ ਆ। ਇਹ ਤਾਂ ਆਪਾਂ ਊਂ ਲਾ ਦਿੰਦੇ ਆ ਵੀ ਸੁੱਕੇ ਨਾ ਕੱਖ ਨਾ
ਇੱਕ ਪੈ ਪਹਿਲਾਂ ਲਵੇ ਨੇਰੀ ਨੂਰੀ ਤੇ ਜਿਹੜੀ ਤੂਫਾਨ ਆਉਣਾ ਆ ਲਵੇ, ਫਿਰ ਲਾਈਟ ਫਿਰ ਸਾਡੇ ਤਾਂ ਜਮਾ ਹੀ ਨਹੀਂ ਆਉਣੀ।
ਨੇਰੀ ਦਾ ਹੁਣ ਆਪਾਂ ਨੂੰ ਤਾਂ
ਸਾਡਾ ਔਖਾ ਹੋ ਜਾਣਾ।
ਸਾਡਾ ਔਖਾ ਏਰੀਏ ਦਾ ਔਖਾ ਹੋ ਜਾਣਾ।
ਵੀ ਆ, ਹੁਣ ਗੇੜੇ ਸਿੱਧੇ ਕਰਕੇ ਹਟੇ ਆ।
ਹਾਂ।
ਤਾਂ ਚੱਲੀ ਆ।
ਤਾਂ ਚੱਲੀ।
ਗੇੜੇ ਪੁੱਠੇ ਹੋ ਗਏ। ਇਹ ਟਰਾਂਸਫਾਰਮਰ ਤੇ ਹੀ ਹੋ ਜਾਂਦੇ ਨਾ ਬਾਈ।
ਤਾਰ ਹੋ ਜਾਂਦੀ
ਤਾਰ ਇੱਧਰ ਲਾ ਦਿੰਦੇ ਆ, ਉਹ ਫਿਰ ਇੱਧਰ ਤੇ ਕਰਨੀ ਪੈਂਦੀ ਆ।
ਸਾਰੀ ਮੋਟਰਾਂ ਦੇ ਬਦਲਣੇ ਪੈਣੇ ਜਿੰਨੇ ਤੇਰੇ ਹੋਏ।
ਹਾਂ, ਲਾਈਨ ਵਾਲੇ ਆ ਚੱਲੀ ਨਹੀਂ, ਮੈਂ ਉਦੋਂ ਵੀ ਦੇਖ ਕੇ ਆਇਆ।
ਹਾਂ, ਚਲੋ।
ਚਲੋ। ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਭਾਈ ਕੱਲ੍ਹ ਬਾਈਆਂ ਦੇ ਵੀਡੀਓ 'ਚ, ਕੱਲ੍ਹ ਆਪਾਂ ਮੱਕੀ ਗੇਰਨ ਗਏ ਤੇ ਅਰਸ਼ਵੀਰ ਦੀ ਜਦ, ਤੇ ਦੋ ਤਿੰਨ ਕਮੈਂਟ ਆਏ ਤੇ ਬਾਈਆਂ ਦੇ ਭਾਈ ਵੀ ਟਰੈਕਟਰ ਦਾ ਤੁਹਾਡੇ ਦਾ ਵੀ ਮਾਡਲ ਉੱਚਾ ਇੰਨਾ, ਵੀ ਇਹਦਾ ਰੰਗ ਕਿਵੇਂ ਉੜ ਗਿਆ। ਤੇ ਵੀਡੀਓ ਵਿੱਚ ਬਾਈ ਲੱਗਦਾ ਵੀ ਆ, ਤੇ ਉਹਦਾ ਕਾਰਨ ਹੈਗਾ ਉਹਦੇ ਉੱਪਰ ਮਿੱਟੀ ਜੰਮੀ ਹੋਈ ਆ। ਟਰੈਕਟਰ ਪਿੱਛੇ ਖੜਾ, ਤੁਹਾਨੂੰ ਦਿਖਾਉਣਾ ਏ। ਮਿੱਟੀ ਜੰਮ ਗਈ ਉਹਦੇ ਪਰ ਖੜੇ ਦੀ, ਜਾਂ ਬਹੁਤ ਰੂਟਾਵੇਟਰ ਨਾਲ ਵਾਹ ਕੇ ਆਂਦਾ ਆਪਣਾ ਖੇਤ, ਤੇ ਉਹਦੇ ਨਾਲ ਮਾੜਾ ਮੋਟਾ ਪਾਣੀ ਨਾਲ ਗਿੱਲੀ ਹੋ ਕੇ ਉੱਥੇ ਹੀ ਜੰਮ ਗਈ। ਤੇ ਦਿਖਾਉਣਾ ਤੁਹਾਨੂੰ ਵੀਡੀਓ ਵਿੱਚ ਐਂ ਲੱਗਦਾ ਵੀ, ਫਿਰ ਮੈਂ ਵੀਡੀਓ ਚੈੱਕ ਕਰਿਆ, ਮੈਂ ਕਿਹਾ ਪਤਾ ਨਹੀਂ ਬਾਈ ਕਾਹਤੇ ਕਹਿੰਦੇ ਆ, ਤੇ ਫਿਰ ਲੱਗਦਾ ਵੀ ਤਾਂ ਵੀ ਹਾਂ ਵੀ ਰੰਗ ਉੜਿਆ ਹੋਇਆ ਸ਼ੋਅ ਦਾ, ਤੇ ਉਹ ਦਿਖਾਉਣੇ ਤੁਹਾਨੂੰ ਅੱਜ।
ਆ ਦੇਖੋ ਬਾਈ, ਆ ਲੱਗਦਾ ਦੂਰ ਤੇ, ਆ ਦੇਖੋ ਵੀ ਸ਼ੋਅ ਦਾ ਰੰਗ ਉੜ ਗਿਆ। ਇਹ ਮਿੱਟੀ ਜਮੀ ਹੋਈ ਆ ਬਾਈ, ਮਿੱਟੀ। ਆ ਦੇਖੋ, ਚੱਲਦਾ ਟਰੈਕਟਰ, ਫੇਰ ਮਿੱਟੀ ਜਮਣੀ ਆ ਇਹਦੇ ਪਰ। ਊਂ ਸਾਫ਼ ਆ, ਕੋਈ ਰੰਗ ਨਹੀਂ ਉੜਿਆ ਹੈਗਾ। ਤੇ ਦੋ ਤਿੰਨ ਕਮੈਂਟ ਆਏ ਤੇ ਬਾਈਆਂ ਦੇ ਬਾਈ, ਤਾਂ ਦੱਸਣਾ ਪਿਆ ਇਹ ਆਪਾਂ ਨੂੰ। ਪਿਛਲੀ ਵੀਡੀਓ 'ਚ ਮਿੱਟੀ ਜਮੀ ਹੋਈ ਆ ਬਾਈ, ਦੇਖ ਲਓ, ਕੋਈ ਰੰਗ ਨਹੀਂ ਉੜਿਆ। ਤੇ ਬਾਕੀ ਬਾਈ ਮਸ਼ੀਨ ਵਧੀਆ ਚੱਲੀ ਜਿਹੜੀ ਆਪਾਂ ਨੇ ਚਲਾਈ ਅੱਜ, ਤੇ ਮਸ਼ੀਨ ਵਧੀਆ ਚੱਲੀ। ਤੇ ਲਿਓ ਬਾਈ ਇਹੀ ਕਰਨ ਤਾਂ। ਤੇ ਬਾਕੀ ਲੇਜ਼ਰ ਦਾ ਕੰਮ ਆਪਣਾ ਰਹਿੰਦਾ, ਇਹ ਕੱਲ੍ਹ ਨੂੰ ਮਰਾਉਣਾ ਲੇਜ਼ਰ। ਹਰਸ਼ਵੀਰ ਗਿਆ ਤਾਂ ਅੱਜ ਰਿਸ਼ਤੇਦਾਰੀ 'ਚ ਤੇ ਬਾਜਰੇ ਵਾਲਾ ਖੇਤ ਉੱਧਰ ਵਾਹਿਆ ਹੋਇਆ ਆਪਾਂ ਨੇ, ਫਲਾਂ ਨਾਲ ਕੱਲ੍ਹ ਨੂੰ ਵਾਹ ਕੇ ਆਪਾਂ ਨੇ ਲੇਜ਼ਰ ਕਰਵਾ ਦੇਣਾ। ਤੇ ਬਾਕੀ ਖੇਤ ਮਾੜੇ ਮੋਟੇ ਜਿਹੜੇ ਹੋਰ ਹੋਏ ਤੇ ਉਹ ਵੀ ਉਹਨਾਂ ਪਰ ਵੀ ਮਰਵਾ ਦੂੰਗੇ। ਬਾਕੀ ਅੱਜ ਬੱਦਲ ਜਾ ਹੋਈ ਜਾਂਦਾ, ਮੌਸਮ ਠੰਡਾ ਜਿਹਾ ਹੋਇਆ ਹੋਇਆ। ਹਨੇਰੀ ਆ ਲਈ ਬਹੁਤ। ਘਰਾਂ ਵਾਲੀ ਲਾਈਟ ਸਾਡੇ ਬਾਈ, ਘਰਾਂ ਵਾਲੀ ਲਾਈਟ ਜਦੇ ਭੱਜ ਜਾਂਦੀ, ਮੋਟਰ ਵਾਲੀ ਤਾਂ ਭੱਜਣੀ ਓ ਭੱਜਣੀ ਹੈ, ਘਰਾਂ ਵਾਲੀ ਵੀ ਜਦੇ ਭੱਜ ਜਾਂਦੀ ਹੈ। ਹਨੇਰੀ ਜੀ ਆਵੇ ਜਦੇ ਲਾਈਟ ਕੱਟ ਦਿੰਦੀ। ਪਪੂਲਰ ਦਰਖਤ ਬਹੁਤ ਆ ਬਾਈ ਸਾਡੇ ਏਰੀਏ, ਤਾਂ ਕਰਕੇ ਕੱਟਣੀ ਪੈ ਜਾਂਦੀ ਆ। ਤੇ ਬਾਕੀ ਕੱਲ੍ਹ ਨੂੰ ਕਾਰਵਾਈ ਦਿਖਾਵਾਂਗੇ ਜਿਵੇਂ ਹੋਈ। ਮਸ਼ੀਨ ਵਧੀਆ ਚੱਲੀ ਬਾਈ, ਜਿਹੜੀ ਉਹ ਵੱਢਣੇ ਵਾਲਾ ਆਰੇ ਵਾਲਾ ਕੰਮ ਉਹ ਵਧੀਆ, ਜਿਹੜਾ ਕੱਖ ਵੱਢਦੇ ਆਪਾਂ ਉਹ ਨਹੀਂ ਲੋਟ ਹੈਗੀ। ਉਹ ਆਪਾਂ ਨੇ ਪਿੱਛੇ ਜਦ ਵੱਢੀ ਦੀ ਜਾਂ ਮਸ਼ੀਨ ਆਈ ਉਹ ਤੀ ਤੇ ਉਹ ਚਲਾਈ ਤੀ, ਉਹ ਨਹੀਂ ਜਾਣੀ ਕਿ ਲੋਟ ਬੈਠਿਆ। ਜਿੱਦਾਂ ਲੱਕੜੀ ਲੁੱਕੜੀ ਵੱਢਣੀ ਆ ਜਾਂ ਹੋਰ ਹੈ, ਇਹ ਕਰਨੇ ਨੂੰ ਉਹ ਵਧੀਆ ਹੈ। ਤੇ ਬਾਕੀ ਇੱਕ ਰੂਟਾਵੇਟਰ ਜਾ ਵੀ ਆ, ਉਹ ਵੀ ਤੁਹਾਨੂੰ ਦਿਖਾਉਂਗੇ ਚਲਾ ਕੇ। ਚਲਾਇਆ ਵੀ ਤਾਂ ਵੀਡੀਓ 'ਚ ਇੱਕ, ਉਹ ਵੀ ਜਾਣੀ ਕਿ ਠੀਕ ਆ। ਉਹ ਪਿੱਛੇ ਨੂੰ ਚੱਲਦਾ ਬਾਈ, ਆਪਣੇ ਵੱਲ ਨੂੰ ਚੱਲਦਾ ਏ, ਤੇ ਮੂਹਰੇ ਨੂੰ ਨਹੀਂ ਚੱਲਦਾ ਏ। ਚਲੋ ਠੀਕ ਆ ਜੀ। ਤੇ ਬਾਕੀ ਆਪਣੀਆਂ ਬੱਕਰੀਆਂ ਵੀ ਬਾਈ ਇੱਧਰ ਸੂਣੇ ਵਾਲੀਆਂ ਦੋ ਤਿੰਨ, ਫਾਰਮ ਆਪਣਾ ਵਾਧਾ ਹੋਊਗਾ। ਅਚਾਰ ਪਾਇਆ ਹੋਇਆ ਬਾਈ, ਅਚਾਰ ਖਾ ਰਹੀਆਂ ਇਹ ਪੂਰਾ। ਅਚਾਰ ਪਾਇਆ ਹੋਇਆ ਇਸ ਟਾਈਮ ਇਹਨਾਂ ਨੂੰ। ਆਪਾਂ ਨੇ ਗੱਠਾਂ ਵਾਲਾ ਅਚਾਰ ਲਿਆਂਦਾ ਤਾ, ਆਹ ਦੇਖੋ, ਵਿੱਚ ਤੂੜੀ ਮਿਲਾਈ ਹੋਈ ਆ, ਵਿੱਚ ਦਾਣਾ ਦੇਖ ਲਓ। ਅਚਾਰ ਚੱਲਦਾ, ਅਚਾਰ ਬਹੁਤ ਖਾਂਦੀਆਂ ਬਾਈ, ਅਚਾਰ ਦਾ ਬਹੁਤ ਫਰਕ ਆ। ਜਿੰਨੀ ਮਰਜ਼ੀ ਆਪਾਂ ਹਰਿਆਈ ਪਾ ਲਈਏ, ਮਾੜੇ ਜਿਹੇ ਦਿਖੀ ਜਾਂਦੇ ਆ। ਅਚਾਰ ਨਾਲ 4 ਦਿਨ ਪਾਏ ਤੇ ਅਸਰ ਪਤਾ ਲੱਗ ਜਾਂਦਾ ਇਹਨਾਂ ਨੂੰ। ਤੇ ਸੂਣੇ ਵਾਲੀਆਂ ਦੋ ਤਿੰਨ ਬਾਈ ਵਿੱਚ, ਇਹਨਾਂ ਨੂੰ ਆਪਾਂ ਰਾਤ ਨੂੰ ਅਲੱਗ ਖਾਨੇ 'ਚ ਕਰ ਦਿੰਦੇ ਆ। ਹੁਣ ਤਾਂ ਚਲੋ ਕੱਖ ਕੁੱਖ ਖਾਂਦੀਆਂ, ਹੁਣ ਤਾਂ ਆਪਾਂ ਕੋਲ ਵੀ ਆ, ਤੇ ਰਾਤ ਨੂੰ ਮਾੜੀ ਜਿਹੀ ਗੌਰ ਹੋ ਜਾਂਦੀ ਹੈ, ਪੈ ਪੂ ਜਾਂਦੇ ਜਦ, ਤੇ ਆਪਾਂ ਜਿਹੜੀਆਂ ਜਿਹੜੀਆਂ ਸੂਣੇ ਵਾਲੀਆਂ ਅਲੱਗ ਅਲੱਗ ਖਾਨੇ 'ਚ ਕਰ ਦਿੰਦੇ ਆ ਬਾਈ ਇਹਨਾਂ ਨੂੰ। ਤੇ ਬਾਕੀ ਦਿਖਾਉਂਗੇ ਜਿਵੇਂ ਹੋਇਆ ਵਾਧਾ ਹੋਇਆ ਭਾਈ। ਅਤਰੋ ਚਤਰੋ ਆ ਫਿਰਦੀਆਂ ਇਹ, ਦੇਖ ਲਓ ਕਿੱਡੇ ਕਿੱਡੀਆਂ ਹੋ ਗਈਆਂ ਬਾਈ, ਹੋ ਗਈਆਂ ਇਹ 3-3 ਮਹੀਨੇ ਦੀਆਂ। ਆ ਜਾ, ਆ ਫਿਰਦੀਆਂ ਬਾਈ, ਦੇਖੋ, ਇਹ ਜੋੜੀ ਆ, ਇੱਕ ਬਲੈਕ ਆ ਪੂਰੀ, ਉਹ ਨੱਕ ਨੂੰ ਪਤਾ ਨਹੀਂ ਕਿਆ ਲਾਈ ਫਿਰਦੀ। ਆ ਜਾ, ਆ ਜਾ।
ਭਜਨਾ ਉਹ ਫਿਰਦਾ, ਭਜਨਾ ਭਾਈ, ਇੱਕ ਭਜਨਾ ਵੀ ਤਾਂ। ਆਹ ਛੇਲੀਆਂ ਦੋ, ਇਹ ਦੋਏ ਛੇਲੀਆਂ ਬਾਈ ਛੋਟੀਆਂ। ਇਹ ਘਰ ਦੀ ਬਰੀਡ ਆ ਸਮਝ ਆਪਣਾ, ਆਪਣੇ ਹੱਥੀਂ ਪਾਲੀਆਂ ਹੋਈਆਂ ਬਾਈ ਇਹ, ਜਿਹੜੇ ਇਹ ਪਾਏ ਹੋਏ ਜਾਨਵਰ ਆਪਾਂ ਨੇ। ਬਾਕੀ ਹੁਣ ਆਪਣੇ ਕੋਲ 13-14 ਨਗ ਆ ਬਾਈ, ਜੇ ਸੂੰਗੀਆਂ ਹੋਰ ਵਧੂਗਾ ਫਾਰਮ, ਹੋਰ ਵਧਾਵਾਂਗੇ। ਚਲੋ ਠੀਕ ਆ ਜੀ, ਤੇ ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।